ਬੜੀ ਹੀ ਅਹਿਮ ਖਬਰ ਆ ਤੇ ਸਾਰੇ ਪੰਜਾਬੀਆਂ ਨੂੰ ਮੇਰੀ ਸ਼ੁਰੂਆਤ ਤੋਂ ਹੀ ਅਪੀਲ ਹੈ ਕਿ ਇੱਕ ਐਸੀ ਖਬਰ ਆ ਗਈ ਹੈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ, ਜਿਹੜੀ ਖਬਰ ਦਾ ਮੈਨੂੰ ਐਂ ਲੱਗਦਾ ਵੀ ਜਿਵੇਂ ਅੱਧੇ ਪੰਜਾਬ ਨੂੰ ਇੰਤਜ਼ਾਰ ਹੋਣਾ। ਤਾਂ ਜਿਹੜੀ ਤੁਸੀਂ ਅੱਜ ਖਬਰ ਸੁਣੋਗੇ, ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਨਾਲ ਜੁੜੀ ਹੋਈ ਹੈ ਔਰ ਜਿਹੜਾ ਬੰਦਾ, ਜਿਹੜਾ ਸ਼ਖਸ ਇਸ ਗੱਲ ਦਾ ਦਾਅਵਾ ਕਰ ਰਿਹਾ ਹੈ, ਉਹਨੇ ਸਰਕਾਰਾਂ ਦੇ ਮੂੰਹ ਬੰਦ ਕਰਵਾ ਦਿੱਤੇ ਨੇ। ਯਾਨੀ ਇੱਕ ਪਹਿਲੀ ਵਾਰ ਐਸੀ ਖਬਰ ਦੇਖਣ ਜਾ ਰਹੇ ਹੋ ਤੁਸੀਂ। ਮੈਂ ਅਕਸਰ ਤੁਹਾਡੇ ਨਾਲ ਪਹਿਲਾਂ ਕਈ ਵਾਰ ਐਸੀ ਗੱਲ ਸਾਂਝੀ ਕੀਤੀ ਹੈ ਕਿ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਬਹੁਤ ਜਲਦ ਰਿਹਾ ਹੋ ਜਾਣਗੇ ਔਰ ਕਈ ਸਾਡੇ ਸਾਥੀਆਂ ਦੇ ਕਮੈਂਟ ਆਏ ਸੀਗੇ ਕਿ ਰਿਹਾ ਕਿਸ ਗੱਲ ਦੇ ਉੱਤੇ ਹੋ ਸਕਦੇ ਨੇ, ਕਿਹੜੇ ਆਪਸ਼ਨ ਨੇ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਉਹਦੇ ਉੱਤੇ ਤੀਸਰੀ ਵਾਰ ਐਨਐਸਏ ਲੱਗੀ ਹੈ, ਪਰ ਐਨਐਸਏ ਦੇ ਲੱਗਣ ਦੇ ਬਾਵਜੂਦ ਵੀ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਬਾਹਰ ਕਿਵੇਂ ਆਉਂਦੇ ਨੇ ਔਰ ਸਰਕਾਰਾਂ ਨੂੰ ਆਹ ਸ਼ਖਸ ਦਾ ਜਿਹੜਾ ਦਾਅਵਾ ਹੈ, ਇਸ ਨੇ ਕਿਵੇਂ ਝਾੜ ਪਾ ਦਿੱਤੀ ਹੈ ਔਰ ਸਰਕਾਰਾਂ ਦੇ ਹੋਸ਼ ਉਡਾ ਦਿੱਤੇ ਨੇ। ਪੂਰੀ ਖਬਰ ਪਹਿਲਾਂ ਮੈਂ ਤੁਹਾਨੂੰ ਸੁਣਾਉਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਉਹ ਅਪਡੇਟ ਸਾਂਝੀ ਕਰੂੰਗਾ ਜਿਹੜੀ ਤਰੀਕ ਨੂੰ ਜਾਂ ਫਿਰ ਕਿਹੜੇ ਮਹੀਨੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਰਿਹਾ ਹੋ ਜਾਣਗੇ। ਬਹੁਤ ਸਾਰੀ ਪੰਜਾਬ ਦੇ ਲੋਕਾਂ ਨੂੰ ਮੇਰੀ ਅਪੀਲ ਹੈ, ਜਿੰਨੇ ਵੀ ਸਾਡੇ ਪੰਜਾਬ ਦੇ ਵਾਸੀ ਤੁਸੀਂ ਅੰਮ੍ਰਿਤਪਾਲ ਸਿੰਘ ਦੇ ਹੱਕ ਜਾਂ ਫਿਰ ਸੱਚ ਹੱਕ ਦੀ ਗੱਲ ਦੇ ਨਾਲ ਖੜੇ ਹੋ, ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨੀ ਆਪਣੇ ਬੰਨਿਓ ਗਰੁੱਪਾਂ ਦੇ ਵਿੱਚ, ਤਾਂ ਕਿ ਇਹ ਵੀਡੀਓ ਬਹੁਤ ਸਾਰੇ ਲੋਕਾਂ ਤੱਕ ਪੰਜਾਬ ਦੇ ਅੰਦਰ ਤਾਂ ਜਾਣੀ ਹੀ ਚਾਹੀਦੀ ਹੈ। ਵੈਸੇ ਤਾਂ ਪੰਜਾਬ ਦੇ ਵਿੱਚੋਂ ਬਾਹਰ ਵੀ, ਸਾਡੇ ਮੁਲਕ ਦੇ ਵਿੱਚੋਂ ਕਹੀਏ ਤਾਂ ਪਾਕਿਸਤਾਨ ਤੱਕ, ਅਕਸਰ ਮੈਂ ਤੁਹਾਨੂੰ ਦੱਸਦਾ ਹੁੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਬਹੁਤ ਜ਼ਿਆਦਾ ਚਰਚਾ ਛਿੜੀ ਹੋਈ ਹੈ। ਸੁਣੋ।
ਉਹ ਪੋਸਟਾਂ, ਦੋ ਤਿੰਨ ਪੋਸਟਾਂ ਪਾਈਆਂ ਸੀ। ਚਲੋ ਮੈਂ ਇੰਨੀ ਕੁ ਗੱਲ ਮੰਨਦਾ ਕਿ ਉਹਦੇ ਵਿੱਚ ਪਹਿਲੀਆਂ ਦੋਵਾਂ ਤਿੰਨਾਂ ਪੋਸਟਾਂ ਦੇ ਵਿੱਚ ਮੇਰੀ ਕੁਝ ਸ਼ਬਦਾਵਲੀ ਉਦਾਂ ਦੀ ਹੈਗੀ ਵੀ ਜਿੱਦਾਂ ਮਤਲਬ ਕਿ ਉਹ ਸਾਰੇ ਬੰਦੇ ਜਿਹੜੇ ਆ ਉਹ ਵਿੱਚ ਵਲੇਟੇ ਜਾਂਦੇ ਹੁੰਦੇ ਹਨਾ, ਉਹਦੇ ਵਿੱਚੋਂ ਕੁਝ ਬੰਦੇ ਜਿਨ੍ਹਾਂ ਦੇ ਹੈਗੇ ਆ ਨਾਂ ਉਸ ਲਿਸਟ ਦੇ ਵਿੱਚ ਜਿਨ੍ਹਾਂ ਨੇ ਬਿਆਨ ਦਿੱਤੇ ਆ। ਠੀਕ ਆ ਜੀ। ਇੱਕ ਤੇ ਪਹਿਲੀ ਗੱਲਬਾਤ ਇਹ ਆ ਵੀ ਕੁਝ ਬੰਦੇ ਕਹਿੰਦੇ ਵੀ ਤੇ ਤੁਹਾਡੇ ਕੋਲੋਂ ਲਿਸਟ ਕਿੱਥੋਂ ਆਈ। ਮੈਂ ਇੱਕ ਗੱਲ ਦੱਸਦਾ ਵੀ ਇਹ ਐਨਐਸਏ ਦੀ ਗਰਾਊਂਡ ਹੀ, ਜੋ ਐਨਐਸਏ ਦੀ ਗਰਾਊਂਡ ਤਿਆਰ ਹੋਈ, ਉਹਦੇ ਵਿੱਚ ਇਹ ਪੇਪਰ ਨੱਥੀ ਹੈ ਨਾਲ। ਇਹ ਪੇਪਰ ਜਿਹੜੇ ਆ ਇਹ ਕੋਈ ਵੀ ਮਤਲਬ ਕਿ ਬੰਦਾ ਰਿਟ ਪਾ ਕੇ ਕਢਵਾ ਸਕਦਾ। ਇਹ ਪੇਪਰ ਕੋਈ ਮੈਂ ਕੋਲੋਂ ਨਹੀਂ ਬਣਾਏ, ਇਹ ਪੇਪਰ ਪੇਪਰ ਜਿਹੜੇ ਆ ਇਹ ਪੁਲਿਸ ਨੇ ਨੱਥੀ ਕੀਤੇ ਆ ਐਨਐਸਏ ਦੇ ਵਿੱਚ।
ਤੇ ਮੇਰੇ ਹਿਸਾਬ ਨਾਲ ਦੂਜਾ ਕਿ ਤੀਜਾ ਪੇਜ ਵਾ ਜਿਹੜਾ ਉਹ ਵਾ, ਠੀਕ ਹੈ ਜੀ। ਸੋ ਇਹਦੇ ਵਿੱਚ ਗੱਲਬਾਤ ਕਿੱਦਾਂ ਵਾ ਵੀ ਜਿਹੜੇ ਹਾਂ ਕੁਝ ਗੱਲਾਂ ਜਿਹੜੀਆਂ ਹੋਈਆਂ ਵਾ ਆਪਣੇ ਵਿੱਚੋਂ, ਉਹ ਇਸ ਕਰਕੇ ਥੋੜੀ ਜਿਹੀ ਗਲਤਫਹਿਮੀ ਵਿੱਚ ਹੈਗੀ ਆ ਵੀ ਜਿਹੜੀ ਗੱਲ ਆਪਾਂ ਕੀਤੀ ਵੀ ਕੁਝ ਬਿਆਨ ਬੰਦਿਆਂ ਨੇ ਲਿਖਤੀ ਦਿੱਤੇ ਆ, ਉਸ ਗੱਲ ਦੀ ਮੈਂ ਗੱਲ ਮੈਂ ਪਹਿਲਾਂ ਹੀ ਦੱਸ ਦਿੰਦਾ ਤੁਹਾਨੂੰ ਕਿ ਉਹਦੇ ਵਿੱਚ ਥੋੜੀ ਜਿਹੀ ਸਾਡੇ ਕੋਲੋਂ ਗਲਤੀ ਇਹ ਹੋਈ ਆ ਵੀ ਜਿਹੜੇ ਬੰਦਿਆਂ ਦੇ ਬਿਆਨ ਲਿਖਤੀ ਆ ਉਹਨਾਂ ਦੇ ਵਿੱਚੋਂ ਇੱਕ ਕੋਈ ਬੀਬੀ ਆ ਹਰਪ੍ਰੀਤ ਕੌਰ, ਅਹ ਸੁਤੰਤਰਦੀਪ ਸਿੰਘ ਅਨੰਦਪੁਰ ਵਾਸੀ ਦੇ ਲਿਖਤੀ ਬਿਆਨ ਵਾ, ਹਰਜਿੰਦਰ ਸਿੰਘ ਦੇ ਲਿਖਤੀ ਬਿਆਨ ਵਾ, ਤਲਵਾੜੇ ਦੇ ਲਿਖਤੀ ਬਿਆਨ ਆ, ਸੁਖਪ੍ਰੀਤ ਸਿੰਘ ਹਰੀਨੌ ਦੇ ਲਿਖਤੀ ਬਿਆਨ ਵਾ, ਭਗਤ ਦਵਾਬੀ ਦੇ ਲਿਖਤੀ ਬਿਆਨ ਆ, ਸੁਖਰਾਜ ਸਿੰਘ ਦੇ ਲਿਖਤੀ ਬਿਆਨ ਆ। ਇੰਨੇ ਬੰਦਿਆਂ ਦੇ ਪੰਦਰਾਂ ਬੰਦਿਆਂ ਦੇ ਵਿੱਚੋਂ ਇੰਨੇ ਬੰਦਿਆਂ ਦੇ ਲਿਖਤੀ ਬਿਆਨ ਵਾ। ਬਾਕੀ ਜਿਹੜੇ ਬੰਦੇ ਆ ਉਹਨਾਂ ਦੇ ਨਾਂ ਪੁਲਿਸ ਨੇ ਕਿਸ ਆਧਾਰ ਤੇ ਪਾਏ ਆ ਜਾਂ ਕਿਉਂ ਪਾਏ ਗਏ ਆ, ਇਹਨਾਂ ਬੰਦਿਆਂ ਦੇ ਵਿੱਚੋਂ ਕਿਸੇ ਨੇ ਪੁਲਿਸ ਤੱਕ ਪਹੁੰਚ ਕੀਤੀ ਆ ਜਾਂ ਨਹੀਂ ਕੀਤੀ, ਇਹ ਮਸਲਾ ਹੁਣ ਮੇਰਾ ਨਹੀਂ ਹੈਗਾ। ਮੈਂ ਤੇ ਵੇਖੋ ਆਪਾਂ ਆਰਟੀ ਪਾ ਕੇ ਜੋ ਪੇਪਰ ਵਰਕ ਉਥੋਂ ਕਢਵਾਇਆ, ਉਹ ਪੇਪਰ ਵਰਕ ਤੁਹਾਡੇ ਸਾਹਮਣੇ ਰੱਖ ਦਿੱਤਾ। ਨਾ ਇਹਦੇ ਵਿੱਚ ਕੋਈ ਲਿਸਟ ਮੈਂ ਤਿਆਰ ਕੀਤੀ, ਨਾ ਮੈਂ ਤੁਹਾਡਾ ਕਿਸੇ ਦਾ ਨਾਂ ਪਵਾਇਆ, ਨਾ ਮੇਰੀ ਕੋਈ ਪੁਲਿਸ ਨਾਲ ਗੱਲਬਾਤ ਹੋਈ। ਜੋ ਕੁਝ ਵੀ ਹੈਗਾ ਇਹ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਤਾਂ ਇੱਕ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿਆਂ ਕਿ ਇਹ ਵੀਡੀਓ ਜਿਹੜੀ ਵੀਡੀਓ ਦਰਅਸਲ ਬਹੁਤ ਲੰਬੀ ਹੈ, ਪਰ ਹੁਣ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜੀ ਖਬਰ ਹੈ ਬਹੁਤ ਜ਼ਿਆਦਾ ਧਮਾਕੇਦਾਰ ਹੈ। ਜਿੰਨੀਆਂ ਵੀ ਸਰਕਾਰਾਂ ਯਾਨੀ ਬੀਜੇਪੀ ਔਰ ਸਾਡੇ ਪੰਜਾਬ ਦੇ ਅੰਦਰ ਝਾੜੂ ਵਾਲਿਆਂ ਦੀ ਸਰਕਾਰ ਯਾਨੀ ਭਗਵੰਤ ਮਾਨ ਦੀ, ਦੋਵੇਂ ਸਰਕਾਰਾਂ ਨੂੰ ਸਿੱਧੇ ਤੌਰ ਤੇ ਕਹਿ ਦਿੱਤਾ ਕਿ ਤੁਹਾਡਾ ਜਿਹੜਾ ਕੁਝ ਤੁਸੀਂ ਗਵਾ ਚੁੱਕੇ ਹੋ ਸਿਰਫ ਇੱਕ ਬੰਦੇ ਕਰਕੇ, ਯਾਨੀ ਅੰਮ੍ਰਿਤਪਾਲ ਸਿੰਘ ਕਰਕੇ ਜਿਹੜਾ ਕੁਝ ਤੁਸੀਂ ਦਾਵਾਂ ਤੇ ਲਾਇਆ ਉਹ ਤੁਹਾਨੂੰ ਮਹਿਸੂਸ ਹੋ ਰਿਹਾ। ਯਾਨੀ ਅੰਮ੍ਰਿਤਪਾਲ ਸਿੰਘ ਦੇ ਚੱਕਰ ਦੇ ਵਿੱਚ ਸੀਐਮ ਭਗਵੰਤ ਮਾਨ ਨੂੰ ਕਿੱਡੀ ਬਹੁਮਤ ਦੇ ਨਾਲ ਸਰਕਾਰ ਬਣਦੀ ਹੈ ਬਾਈ ਦੇ ਵਿੱਚ, ਪੂਰਾ ਪੰਜਾਬ ਯਾਨੀ ਇੱਕ ਪਾਸੇ ਝੁਕ ਜਾਂਦਾ। ਤਾਂ ਉਸ ਤੋਂ ਬਾਅਦ ਡਿਬਰੂਗੜ੍ਹ ਦੇ ਵਿੱਚ ਜਦੋਂ ਅੰਮ੍ਰਿਤਪਾਲ ਸਿੰਘ ਦੇ ਸਾਥੀ ਔਰ ਉਹਨਾਂ ਨੂੰ ਸਾਰਿਆਂ ਨੂੰ ਯਾਨੀ ਸਮੇਤ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੇ ਵਿੱਚ ਐਨਐਸਏ ਲਾ ਕੇ ਅੰਦਰ ਧੱਕ ਦਿੰਦੀ ਹੈ ਨਜਾਇਜ਼ ਸਰਕਾਰ ਸਾਰੇ ਨੌਜਵਾਨਾਂ ਨੂੰ। ਤਾਂ ਫਿਰ ਕਹਾਣੀ ਸ਼ੁਰੂ ਹੁੰਦੀ ਹੈ ਉੱਥੋਂ ਇਹਨਾਂ ਦੀ ਬਰਬਾਦੀ ਦੀ। ਇਹਨਾਂ ਨੇ ਕਿਹਾ ਕਿ ਭਾਈ ਇਹ ਗੱਲ ਤਾਂ ਪੂਰਾ ਪੰਜਾਬ ਵੀ ਜਾਣਦਾ ਸਿੱਧੇ ਤੌਰ ਤੇ ਕਹੀਏ ਤਾਂ ਕਿ ਜਦੋਂ ਦੀ ਭਗਵੰਤ ਮਾਨ ਸਰਕਾਰ ਨੇ ਟੱਕਰ ਅੰਮ੍ਰਿਤਪਾਲ ਸਿੰਘ ਵਰਗੇ ਨੌਜਵਾਨਾਂ ਦੇ ਨਾਲ ਲਾਈ ਹੈ, ਉਸ ਦਿਨ ਦੀ ਇਹ ਸਰਕਾਰ ਗੋਡਿਆਂ ਤੇ ਆ ਚੁੱਕੀ ਹੈ, ਯਾਨੀ ਇਸ ਕਦਰ ਖਤਮ ਹੋਈ ਹੈ। ਦਿੱਲੀ ਦੇ ਵਿੱਚ ਜਿਹੜਾ ਕਹਿੰਦਾ ਸੀ ਬਹੁਤ ਵੱਡਾ ਸਾਡਾ ਦਿੱਗਜ ਨੇਤਾ ਜਿਹੜਾ ਅਰਵਿੰਦ ਕੇਜਰੀਵਾਲ, ਜਿਹਨੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਜੜ ਲਾਈ ਸੀ, ਤਾਂ ਉਹ ਬੰਦੇ ਨੂੰ ਨਹੀਂ ਛੱਡਿਆ ਲੋਕਾਂ ਨੇ, ਕਿਉਂਕਿ ਇਹਨਾਂ ਦੇ ਕਾਲੇ ਕਾਰਨਾਮੇ ਸਾਰੇ ਸਾਹਮਣੇ ਆਉਂਦੇ ਗਏ ਆ ਦਿੱਲੀ ਵਾਲਿਆਂ ਦੇ ਵੀ। ਤਾਂ ਹੁਣ ਪੰਜਾਬ ਵਾਲੇ ਪਾਸੇ ਆ ਜਾਓ, ਪੰਜਾਬ ਦੇ ਵਿੱਚ Amritpal Singh ਦੀ ਵਜ੍ਹਾ ਦੇ ਨਾਲ ਕਿੱਡਾ ਵੱਡਾ ਘਾਟਾ ਪਿਆ ਇਹਨਾਂ ਨੂੰ, ਸ਼ਾਇਦ ਹੀ ਕਿਤੇ ਮੈਨੂੰ ਲੱਗਦਾ ਵੀ ਇਹਨਾਂ ਨੂੰ ਸਮਝ ਨਹੀਂ ਹੈਗੀ। ਆਬਾਦੀ ਸਾਢੇ ਤਿੰਨ ਕਰੋੜ ਦੇ ਕਰੀਬ ਆ ਪੰਜਾਬ ਦੀ, ਜਿਨ੍ਹਾਂ ਦੇ ਵਿੱਚੋਂ ਦੋ ਕਰੋੜ ਜਾਂ ਡੇਢ ਕਰੋੜ ਕਹਿ ਲਓ ਸਿੱਖਾਂ ਦੀ ਆਬਾਦੀ ਤਾਂ ਹੈਗੀ ਹੈ, ਤਾਂ ਉਹਦੇ ਵਿੱਚੋਂ ਵੀ ਸਾਰੇ ਸਿੱਖ ਅੰਮ੍ਰਿਤਪਾਲ ਸਿੰਘ ਦੇ ਨਾਲ ਨਹੀਂ ਹੋਣਗੇ, ਇਹ ਵੀ ਮੰਨ ਲੈਂਦੇ ਆ। ਪਰ ਜਿਹੜਾ ਸਭ ਤੋਂ ਵੱਡਾ ਪਲੜਾ ਭਾਰੀ ਸੀ ਉਹ ਸਿੱਖਾਂ ਵਾਲਾ ਵੀ ਸੀ। ਜਿੰਨਾ ਕਰਕੇ ਸਰਕਾਰ ਬਣਦੀ ਹੈ, ਬਹੁਤ ਸਾਰੇ ਲੋਕ ਸਾਡੇ ਵੈਸੇ ਵੀ ਸਮਰਥਨ 'ਚ ਹੋ ਜਾਂਦੇ ਨੇ ਸਿੱਖ ਕਮਿਊਨਿਟੀ ਦੇ। ਇਸ ਕਰਕੇ ਭਗਵੰਤ ਮਾਨ ਨੂੰ ਬਹੁਤ ਵੱਡਾ ਧੱਕਾ ਲੱਗ ਗਿਆ, ਸਰਕਾਰ ਖਤਮ ਹੋ ਚੁੱਕੀ ਹੈ, ਸਿਰਫ ਇੱਕ ਨਾਮ ਦੇ ਮੁੱਖ ਮੰਤਰੀ ਬਣ ਕੇ ਉਹ ਤੁਰੇ ਫਿਰਦੇ ਨੇ। ਉਹਨਾਂ ਦਾ ਟਾਈਮ ਹੈ ਸਿਰਫ ਡੇਢ ਜਾਂ ਦੋ ਸਾਲ ਹੋਰ ਹੈ। ਪਰ ਜਿਹੜਾ ਹੁਣ ਇਹ ਵਕਤ ਹੈ, ਇਹ ਆਇਆ ਕਿਉਂ ਹੈ, ਸਮਝਣ ਦੀ ਲੋੜ ਹੈ। ਤਾਂ ਯਾਨੀ ਅੰਮ੍ਰਿਤਪਾਲ ਸਿੰਘ ਨੂੰ ਜੇਕਰ ਭਗਵੰਤ ਮਾਨ ਸਾਹਿਬ ਖੁਦ, ਜੇਕਰ ਅੰਮ੍ਰਿਤਪਾਲ ਸਿੰਘ ਨੂੰ ਭਗਵੰਤ ਮਾਨ ਸਾਹਿਬ ਖੁਦ ਇੱਕ ਵਾਰ ਐਂ ਕਹਿ ਦੇਣ ਵੀ ਭਾਈ ਬਾਹਰ ਆ ਜਾ, ਮੈਂ ਤੁਹਾਨੂੰ ਰਿਹਾ ਕਰਦਾ, ਮੈਨੂੰ ਐ ਲੱਗਦਾ ਵੀ ਪੰਜਾਬ ਦੇ ਲੋਕਾਂ ਨੇ ਫਿਰ ਵੀ ਬਖਸ਼ਣਾ ਨਹੀਂ। ਪਰ ਹੁਣ ਸਿੱਧੇ ਤੌਰ ਤੇ ਕਹੀਏ, ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਤੇ, ਮੈਂ ਕਹਿੰਦਾ ਸੀ ਨਾ ਉਸ ਦਿਨ ਵੀ ਕਿ ਅੰਦਰ ਖਾਤੇ ਇੱਕ ਪਲੈਨਿੰਗ ਚੱਲ ਰਹੀ ਹੈ ਜਾਂ ਮੰਨ ਲਓ ਇੱਕ ਮੁਹਿੰਮ ਚੱਲ ਰਹੀ ਹੈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕਢਵਾਉਣ ਦੀ ਕਾਨੂੰਨੀ ਪ੍ਰਕਿਰਿਆ ਦੇ ਮੁਤਾਬਕ। ਤਾਂ ਫਿਰ ਜਿਹੜੀ ਹੁਣ ਸਰਕਾਰ ਹੈ, ਇਹਦੇ ਪਸੀਨੇ ਸੁੱਟੇ ਹੋਏ ਨੇ ਕਿ ਅੰਮ੍ਰਿਤਪਾਲ ਸਿੰਘ ਕਿਤੇ ਬਾਹਰ ਨਾ ਆ ਜੇ, ਕਿਉਂਕਿ ਮੁੱਖ ਮੰਤਰੀ ਚਾਹੁੰਦਾ ਜਿਹੜਾ ਸਾਡਾ ਸਮਾਂ ਉਦੋਂ ਤੱਕ ਅੰਮ੍ਰਿਤਪਾਲ ਸਿੰਘ ਬਾਹਰ ਨਹੀਂ ਨਿਕਲਣਾ ਚਾਹੀਦਾ, ਕਿਉਂਕਿ ਇਹਨਾਂ ਨੂੰ ਪਤਾ ਵੀ ਉਹਦੀ ਛਵੀ ਬੜੀ ਮਜ਼ਬੂਤ ਹੈ, ਬੱਚਾ ਬੱਚਾ ਪੰਜਾਬ ਦਾ ਤੇ ਬਾਹਰਲੇ ਮੁਲਕਾਂ ਤੇ ਸਾਡੇ ਵਾਲੇ ਆਲੇ ਦੁਆਲੇ ਦੇ ਸੂਬਿਆਂ ਦੇ ਵਿੱਚੋਂ ਅੰਮ੍ਰਿਤਪਾਲ ਸਿੰਘ ਨੂੰ ਬਹੁਤ ਵੱਡੀ ਸਪੋਰਟ ਮਿਲ ਰਹੀ ਹੈ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਇੱਕ ਹੋਣ ਦੀ ਹੁਣ ਲੋੜ ਹੈ। ਪੰਜਾਬ ਬੜੀ ਦਲਦਲ ਦੇ ਵਿੱਚ ਖੜਾ ਹੈ, ਨਸ਼ਿਆਂ ਦੀ ਦਲਦਲ ਇੱਕ ਪਾਸੇ ਹੈ, ਭ੍ਰਸ਼ਟਾਚਾਰ ਦੀ ਇੱਕ ਪਾਸੇ ਹੈ ਤੇ ਜਿਹੜਾ ਕ੍ਰਾਈਮ ਹੋ ਰਿਹਾ ਉਹਦੀ ਇੱਕ ਪਾਸੇ ਹੈ। ਬਹੁਤ ਜ਼ਿਆਦਾ ਯਾਨੀ ਪੰਜਾਬ ਪੀੜਤ ਹੈ, ਪੰਜਾਬ ਦੇ ਹਾਲਾਤ ਖਰਾਬ ਨੇ। ਇਹ ਜਿਹੜੀ ਰਾਜਨੀਤੀ ਆ ਬੜੀ ਗੰਦੀ ਹੋ ਰਹੀ ਹੈ ਪੰਜਾਬ ਦੇ ਅੰਦਰ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਆਪਣੀ ਮਰਜ਼ੀ ਦੇ ਨਾਲ ਇੱਕ ਵਾਰੀ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਕਿ ਜ਼ਰੂਰ ਸੀਐਮ ਬਣਾਉਣਾ ਚਾਹੀਦਾ ਪੰਜਾਬ ਦਾ, ਕਿਉਂਕਿ ਲੋਕ ਪੰਜਾਬ ਦੇ ਚਾਹੁੰਦੇ ਇਹ ਨੇ। ਤਾਂ ਜਿੰਨੇ ਵੀ ਤੁਸੀਂ ਪੰਜਾਬੀ ਇਸ ਵੀਡੀਓ ਦੇ ਹੱਕ ਵਿੱਚੋਂ ਵੱਡੇ ਪੱਧਰ ਤੇ ਗਰੁੱਪਾਂ ਵਿੱਚ ਸ਼ੇਅਰ ਕਰੇ ਬਿਨਾਂ ਨਾ ਰਿਹੋ, ਤਾਂ ਕਿ ਆਪਦਾ ਹੱਕ ਆ ਜਿਹੜਾ ਉਹ ਅਦਾ ਕਰਨਾ ਹਰ ਇੱਕ ਨੂੰ ਜ਼ਰੂਰੀ ਆ। ਤਾਂ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।